ਲਓ ਭਾਈ, ਤੁਹਾਨੂੰ ਅੱਜ ਕੈਨੇਡਾ ਦੀ ਖੇਤੀ ਦਿਖਾਉਣੇ ਆ, ਹਨਾ। ਸੋ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਆ। ਵੈਸੇ ਤਾਂ ਵੱਡੇ ਵੱਡੇ ਫਾਰਮ ਆ ਬਾਈ, ਇੱਥੇ ਵੀ ਆਪਾਂ ਕਹੀਏ ਵੱਟ ਵੁੱਟ ਵਾਲਾ ਕੰਮ ਕੋਈ ਨਹੀਂਗਾ। ਕੈਨੇਡਾ ਦੁਨੀਆ ਦਾ ਜਿਹੜਾ ਹੈਗਾ ਵੱਡੇ ਮੁਲਕ ਆ, ਪਹਿਲੇ ਦੂਜੇ ਨੰਬਰ ਤੇ ਆਬਾਦੀ ਆ, ਜਿਹੜਾ ਖੇਤਰਫਲ ਵਾਲਾ ਮੁਲਕ ਹੈ। ਦੂਜਾ ਜਿਹੜਾ ਇੱਥੇ ਫਾਰਮ ਆ, ਸੌ ਸੌ ਕਿੱਲਾ ਲੈਣਾ ਜੇ ਉਹ ਤਾਂ ਬੜਾ ਛੋਟਾ, ਇੱਥੇ ਤਾਂ ਹਜ਼ਾਰਾਂ ਦੀ ਗੱਲ ਹੀ ਹੋਣੀ ਹੈ। ਤੇ ਆਹ ਟਰੈਕ ਆਹ ਲੋਕਾਂ ਦੇ ਫਾਰਮ ਹਾਊਸ ਹੈ, ਆਹ ਟਰੈਕਟਰ ਹੈ, ਨਾਲ ਟਰਾਲੀਆਂ ਟੂਲੀਆਂ ਖੜੀਆਂ ਹੋਈਆਂ। ਮੰਨ ਲਾ ਇਹਨਾਂ ਦੀਆਂ ਮੋਟਰਾਂ ਬਈ, ਇਹ ਜਿਵੇਂ ਆਪਣੇ ਨੀ ਮੋਟਰਾਂ ਹੁੰਦੀਆਂ, ਆਹ ਮੋਟਰਾਂ ਵਾਲੇ ਕਮਰੇ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਘੈਂਟ ਆ ਕੰਮ, ਹਨਾ। ਚਲੋ ਪਹਿਲਾਂ ਮੈਂ ਇੱਥੋਂ ਕਣਕ ਤੋਂ ਸ਼ੁਰੂ ਕਰਦਾ, ਫਿਰ ਤੁਹਾਨੂੰ ਕਈ ਚੀਜ਼ਾਂ ਦਿਖਾਵਾਂਗੇ। ਆਹ ਹੈਗੀ ਇਹਨਾਂ ਦੀ ਕਣਕ, ਇਹ ਕਣਕ ਆ ਵੀਰੇ, ਠੀਕ ਹੈ। ਤਾਂ ਇਹ ਜਿਹੜੀ ਹੈਗੀ ਆ, ਇਹਦਾ ਸਿਸਟਮ ਇਹ ਹੈ ਵੀ ਇਹਨੂੰ ਬੀਜ ਦਿੰਦੇ ਆ, ਬੀਜਣ ਤੋਂ ਬਾਅਦ ਇਹਦੇ ਤੇ ਬਰਫ਼ ਪੈ ਜਾਂਦੀ ਹੈ, ਠੀਕ ਆ। ਬਰਫ਼ ਪਈ ਜੰਮੀ ਰਹਿੰਦੀ ਆ ਤਿੰਨ ਤਿੰਨ ਚਾਰ ਚਾਰ ਮਹੀਨੇ, ਤੇ ਉਦੋਂ ਬਾਅਦ ਫਿਰ ਇਹ ਇੰਨੀ ਬੇਸ਼ਰਮਾ ਫੇਰ ਹਰੀ ਹੋ ਜਾਂਦੀ ਹੈ, ਠੀਕ ਹੈ। ਤੇ ਮੰਨ ਲਾ ਫੇਰ ਫੇਰ ਬਰਫ਼ ਪੈ ਜਾਂਦੀ, ਫੇਰ ਢਕੀ ਜਾਂਦੀ, ਫੇਰ ਹੁੰਦੀ ਆ। ਮੰਨ ਲਾ ਸਾਲ 'ਚ ਲਗਭਗ ਇੱਥੇ ਇੱਕ ਹੀ ਫਸਲ ਹੁੰਦੀ ਆ, ਕਣਕ। ਆਹ ਤੁਹਾਨੂੰ ਦਿਖਾ ਦਿਆਂ ਵੀ ਇਦਾਂ ਦੀ ਕਣਕ ਹੁੰਦੀ ਆ ਬਈ ਇਹ, ਲਓ ਦਿਖਾ ਦਿਆਂ। ਬਾਕੀ ਕੰਮ ਸਾਰਾ ਜਿਹੜਾ ਹੈਗਾ ਵੱਡੇ ਟਰੈਕਟਰਾਂ ਨੇ ਹੋਣਾ, ਪੂਰੇ ਆਪਣੇ ਵਾਂਗੂ ਹੀ ਕੱਢਿਆ ਜਿਵੇਂ ਆਪਣੇ ਆ ਸਾਰਾ ਸਾਰਾ। ਘਾਹ ਘੂ ਨਹੀਂ ਹੁੰਦਾ, ਮਾੜੇ ਮੋਟੇ ਆਹ ਜਿਹੜੇ ਹੈਗੇ ਆ, ਆਹ ਨਦੀਨ ਜ਼ਰੂਰ ਹੋ ਜਾਂਦੇ ਆ, ਠੀਕ ਹੈ। ਤਾਂ ਇਧਰਲੇ ਪਾਸੇ ਕਣਕ ਦਾ ਇਹ ਹਾਲ ਹੈ। ਤੇ ਦੂਸਰਾ ਇਹ ਇਕੱਲਾ ਖੇਤੀ ਨਹੀਂ ਕਰਦੇ ਆ, ਜਿਵੇਂ ਇਧਰਲੇ ਪਾਸੇ ਤਾਂ ਮੰਨ ਲਾ ਫਾਰਮ ਹਾਊਸ ਤੇ ਆਹ ਕਾਰਾਂ ਕੂਰਾਂ ਜਿਹੜੇ ਇੱਥੇ ਆਪਾਂ ਅੱਗੇ ਦਿਹਾੜੀਏ ਵੀ ਨਾ ਦਿਹਾੜੀ ਲਾਉਣ ਆਉਂਦੇ ਆ, ਉਹ ਵੀ ਕਾਰਾਂ ਤੇ ਆਉਂਦੇ ਆ ਬਈ। ਤਾਂ ਕਰਕੇ ਕੈਨੇਡਾ 'ਚ ਜਿਹੜਾ ਹੈਗਾ ਬਿਨਾਂ ਕਾਰ ਤੋਂ ਕੋਈ ਕੰਮ ਨਹੀਂਗਾ। ਮੰਨ ਲਾ ਇੱਥੇ ਦਿਹਾੜੀਆਂ ਕੋਲੇ ਵੀ ਕਾਰਾਂ ਬਈ, ਤੇ ਆਪਾਂ ਵਿੱਚ ਹੀ ਆ ਉਹਨਾਂ ਦੇ ਇੱਕ। ਤੇ ਇਧਰਲੇ ਪਾਸੇ ਜਿਹੜਾ ਆਹ ਆਹ ਕੰਮ ਆ, ਇਧਰਲੇ ਪਾਸੇ ਗਾਵਾਂ ਗੂਵਾਂ ਰੱਖਦੇ ਆ ਇਹ, ਠੀਕ ਆ। ਇੱਥੇ ਗਾਵਾਂ ਜ਼ਿਆਦਾਤਰ ਆਪਾਂ ਕਹੀਏ ਦੁੱਧ ਵਾਸਤੇ ਨਹੀਂ, ਉਹਦੇ ਵਾਸਤੇ ਮੀਟ ਵਾਸਤੇ ਜਿਹੜੀਆਂ ਹੁੰਦੀਆਂ ਹੁੰਦੀਆਂ ਮਤਲਬ ਪਸ਼ੂ, ਠੀਕ ਆ, ਗਾਵਾਂ ਭੇਡਾਂ ਵਗੈਰਾ ਹੁੰਦਾ। ਬਾਕੀ ਜਿਹੜਾ ਇਧਰਲਾ ਜਿਹੜਾ ਏਰੀਆ, ਇਧਰਲੇ ਪਾਸੇ ਮੱਕੀ ਬਹੁਤ ਹੁੰਦੀ ਹੈ, ਠੀਕ ਆ। ਕੈਨੇਡਾ ਦੇ ਵਿੱਚ ਜਿਹੜੀਆਂ ਦੋ ਫਸਲਾਂ ਹੁੰਦੀਆਂ, ਮੱਕੀ ਤੇ ਆਪਾਂ ਗੱਲ ਕਰੀਏ ਕਣਕ, ਜਿਹੜੀ ਜਿਹੜੇ ਪਾਸੇ ਏਰੀਏ 'ਚ ਮੈਂ ਆ। ਦੂਜਾ ਖਾਲ ਖੂਲ ਵਾਲਾ ਕੰਮ ਨਹੀਂਗਾ, ਠੀਕ ਆ। ਸਿੱਧਾ ਨਾ ਕੋਈ ਪਾਈਪ ਲੈਣਾ ਇੱਥੇ, ਇਹ ਸਿੱਧਾ ਉੱਤੋਂ ਮੀਂਹ ਪੈਣਾ ਜਿਵੇਂ ਅੱਜ ਪਈ ਜਾਂਦਾ। ਤੇ ਆਹ ਖਾਲ ਆ ਜਿਹੜਾ ਤੁਹਾਨੂੰ ਦਿਖਾ ਦਿਆਂ ਨਾਲ ਨਾਲ, ਵੱਟਾਂ ਵੱਟਣ ਵਾਲਾ ਕੰਮ ਹੀ ਨਹੀਂ ਆ ਜਿੰਨਾ ਹੈਗਾ। ਹੁਣ ਮੈਂ ਤੁਹਾਨੂੰ ਇਧਰੋਂ ਦੂਜੇ ਪਾਸੇ ਦਿਖਾਉਣਾ, ਇੱਕ ਮਿੰਟ ਖੜ ਜਾ, ਮੈਨੂੰ ਛਾਲ ਮਾਰਨ ਦੇ। ਸੋ ਮੇਨ ਹਾਈਵੇ ਤੇ ਆਪਾਂ, ਠੀਕ ਆ। ਆ ਪਹਿਲਾਂ ਖੇਤ ਦੇਖ ਲਿਆ ਬਾਬਾ, ਮਾੜਾ ਮੈਨੂੰ ਦੇਖਣ ਦੇ, ਗੱਡੀਆਂ ਬਹੁਤ ਤੇਜ਼ ਆਉਂਦੀਆਂ ਤੇ ਫਿਰ ਬਾਅਦ ਦੇ ਵਿੱਚ ਔਖਾ ਹੋ ਰਿਹਾ ਨਾ। ਲਓ ਪਹਿਲਾਂ ਇੱਧਰਲਾ ਦਿਖਾ ਦਿਆਂ, ਉਹ ਜਿੱਥੋਂ ਤੱਕ ਨਿਗਾਹ ਜਾਂਦੀ ਇੱਥੋਂ ਤੱਕ ਜ਼ਮੀਨ ਆਪਣੀ ਹੈ ਨਹੀਂ, ਮੰਨ ਲਓ ਇਹ ਕਿਸੇ ਹੋਰ ਬੰਦੇ ਦੀ ਹੈ, ਆਪਾਂ ਤਾਂ ਇਕੱਲੀ ਵੀਡੀਓ ਬਣਾ ਰਹੇ ਹਾਂ ਇੱਥੇ। ਤੇ ਪਰ ਇੱਕ ਗੱਲ ਆ ਵੀ ਇੱਥੋਂ ਸ਼ਾਨਦਾਰ ਮੋਟਰਾਂ ਵਾਲਾ ਕਮਰਾ ਦੇਖ ਕੇ ਤਾਂ ਐਂ ਲੱਗਦਾ ਵੀ ਨਜ਼ਾਰਾ ਹੀ ਬਹੁਤ ਆ ਰਿਹਾ ਨਾ। ਤੇ ਉਹ ਜਦੋਂ ਆਪਾਂ ਅੱਗੇ ਕੰਮ ਕਰਨ ਵਾਲੇ ਦਿਹਾੜੀਆਂ ਕੋਲੇ ਵੀ ਕਾਰਾਂ, ਤਾਂ ਫਿਰ ਆਪਾਂ ਸੋਚਦੇ ਹਾਂ ਵੀ ਯਾਰ ਉੱਥੇ ਜ਼ਮੀਨਾਂ ਵਾਹੁਣ ਵਾਲਿਆਂ ਕੋਲੇ ਵੀ ਹੈ ਨਹੀਂ, ਤਾਂ ਇਹ ਸਿਸਟਮ ਸਹੀ ਹੈ ਤਾਂ ਕਿੱਦਾਂ। ਪਰ ਇਧਰੋਂ ਵੀ ਬਾਹਲੀਆਂ ਤੇਜ਼ ਆਈ ਜਾਂਦੀਆਂ, ਲੰਘਿਆ ਮੇਰੇ ਤੋਂ ਦੂਜਾ ਜਾਂਦਾ ਨਹੀਂ, ਮੈਂ ਇੱਥੇ ਦਿਖਾ ਦਿੰਦਾ, ਠੀਕ ਹੈ। ਆਹ ਆਪਾਂ ਗੱਲ ਕਰੀਏ ਜਿਹੜਾ ਆਹ ਆਹ ਖੇਤ ਆ, ਇਹ ਨਾ ਘਾਹ ਹੁੰਦਾ ਬਾਈ, ਜਿਹੜਾ ਸਾਨੂੰ ਸ਼ਾਇਦ ਮੈਂ ਜਾਰਜੀਆ 'ਚ ਵੀ ਦਿਖਾਇਆ ਸੀਗਾ, ਠੀਕ ਆ। ਆਹ ਜਿਹੜਾ ਹੈਗਾ ਘਾਹ ਹੁੰਦਾ ਇੱਕ ਜਿਹਦਾ ਚਾਰੇ ਵਾਸਤੇ ਸਟੋਰ ਹੁੰਦਾ ਇਹ ਪੂਰੇ ਪੂਰੀ ਦੁਨੀਆ ਦੇ ਵਿੱਚ। ਜਿਵੇਂ ਮੰਨ ਲਾ ਜਿਹੜੇ ਫਾਰਮ ਹੁੰਦੇ ਆ ਨਾ, ਵੱਡੇ ਵੱਡੇ ਫਾਰਮ, ਉਹਨਾਂ ਨੂੰ ਫਿਰ ਇਹ ਜਿਵੇਂ ਆਪਣੇ ਗੱਠਾਂ ਦੀਆਂ ਮਸ਼ੀਨਾਂ ਹੁੰਦੀਆਂ, ਉਵੇਂ ਗੱਠਾਂ ਬਣਦੀਆਂ ਨੇ। ਜਦੋਂ ਘਾਹ ਵੱਡਾ ਹੁੰਦਾ ਵੱਢ ਕੇ ਤੇ ਫਿਰ ਉਹ ਸਟੋਰ ਕਰ ਲਿਆ ਸਾਰੀ ਪੂਰਾ ਸਾਲ, ਫਿਰ ਉਹੀ ਜਿਹੜਾ ਹੈਗਾ ਪਸ਼ੂਆਂ ਨੂੰ ਪਾ ਕੇ ਚੱਲਦਾ। ਸੋ ਇਦਾਂ ਦੀ ਖੇਤੀ ਆ, ਮੋਟਰਾਂ ਮੋਟਰਾਂ ਵਾਲਾ ਕੰਮ ਹੈ ਨਹੀਂ। ਤੁਹਾਨੂੰ ਦੱਸਾਂ ਵੀ ਮੋਟਰਾਂ ਲੋਕਾਂ ਦੇ ਵਿੱਚ ਚਾਹੇ ਕਿਹੜੀ ਮਰਜ਼ੀ ਮੁਲਕ ਜਾ ਲਓ, ਜਿਹੜਾ ਮੋਟਰਾਂ ਧਰਤੀ ਹੇਠੋਂ ਪਾਣੀ ਆਪਣੇ ਵਾਲੇ ਹੀ ਕੱਢਦੇ ਆ ਤੇ ਆਪਣੇ ਦੇਸ਼ 'ਚ ਹੀ ਹੁੰਦਾ, ਠੀਕ ਆ, ਖਾਸ ਕਰਕੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ ਇਲਾਕਾ ਜਿਹੜਾ ਹੋ ਗਿਆ, ਠੀਕ ਹੈ। ਤੇ ਦੇਖ ਲਓ ਦੁਨੀਆ 'ਚ ਕੋਈ ਮੋਟਰਾਂ ਵੀ ਨਹੀਂ ਤੇ ਜ਼ਮੀਨਾਂ ਬਹੁਤ ਪਈਆਂ, ਪਰ ਫਸਲ ਇੱਕ ਹੀ ਹੁੰਦੀ ਹੈ। ਕੀ ਠੇਕੇ ਦਾ ਭਾਅ ਤੇ ਕੀ ਇੱਧਰ ਪਾਸੇ ਵਾਹੀ ਬੈਠੇ ਆ। ਤੁਹਾਨੂੰ ਰੇਹਾਂ ਸਪਰੇਆਂ ਬਾਰੇ ਵੀ ਜਾਣਕਾਰੀ ਦੇਵਾਂਗੇ, ਬਣੇ ਰਹੋ Gurpreet Kotli ਨਾਲ।